ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Salai kadai paint ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ। ਹਾਂਜੀ, ਆਪਾਂ ਨੇ ਆਵਾਜ਼ ਵਾਇਸ ਓਵਰ ਕਰੀਏਗੀ। ਮੈਂ ਹੁਣ ਤੁਹਾਨੂੰ ਸਲੀਨ ਦੇ ਸੌਲ ਵਿਖਾ ਰਹੀ ਹਾਂ, ਦੇਖੋ। ਅਤੇ ਜਿਹੜਾ ਮੈਂ ਪਹਿਲਾਂ ਸੌਲ ਵਿਖਾਇਆ ਸੀ ਉਹ ਹੈਗਾ ਸੀ ਰੈਡੀਮੇਡ, ਅਤੇ ਇਹ ਆਪਣੇ ਘਰੇ ਤਿਆਰ ਕੀਤਾ। ਦੇਖੋ ਜੀ, ਗੋਲਡਨ ਕਲਰ ਦੀ ਲੇਸ ਲਗਾਈ ਹੈ ਅਤੇ ਗੋਲਡਨ ਕਲਰ ਦੀ ਲੇਸ ਲਗਾ ਕੇ ਘਰੇ ਤਿਆਰ ਕੀਤਾ ਹੋਇਆ ਸਲੀਨ ਦਾ ਸੌਲ ਹੈਗਾ ਇਹ, ਠੀਕ ਹੈ। ਜੇਕਰ ਤੁਸੀਂ ਵੀ ਤਿਆਰ ਕਰਵਾਉਣੇ ਹੋਣ, ਤਿਆਰ ਕਰਵਾ ਸਕਦੇ ਹੋ। ਐਵੇਂ ਸੌਲ ਤਿਆਰ ਕਰਵਾ ਕੇ ਨਾਲ ਹੀ ਸਲੀਨ ਦੇ ਸੂਟ ਤਿਆਰ ਕਰਵਾ ਸਕਦੇ ਹੋ ਸਾਥੋਂ, ਲੇਸ ਲੂਸ ਲਵਾ ਕੇ ਨਾਲ ਤਿਆਰ ਕਰਕੇ ਦੇਵਾਂਗੇ ਜੀ। ਅਤੇ ਜਿਵੇਂ ਉਹ ਰੈਡੀਮੇਡ ਸੌਲ ਸੀ, ਉਹਦੇ ਨਾਲ ਵੀ ਆਪਾਂ ਪਲੇਨ ਸੂਟ ਹੈ ਨਾ ਤਿਆਰ ਕਰ ਲੈਂਦੇ ਹਾਂ। ਦੇਖੋ, ਜਿਵੇਂ ਇਹ ਆਪਣਾ ਸਲੀਨ ਦਾ ਸੂਟ ਤਿਆਰ ਕੀਤਾ ਹੋਇਆ ਅਤੇ ਸੀਸਿਆਂ ਵਾਲੀ ਲੇਸ ਲਾਈ ਹੋਈ ਆ, ਨੀਚੇ ਮੋਤੀਆਂ ਵਾਲੀ ਲੇਸ ਹੈ, ਠੀਕ ਹੈ ਜੀ। ਦੇਖੋ, ਕਲੀਆਂ ਪਾਈਆਂ ਹੋਈਆਂ ਨੇ ਆਪਾਂ ਨੇ, ਅਤੇ ਬੈਕ ਸਾਈਡ ਵੀ ਇਹ ਘੇਰੇ 'ਤੇ ਲੇਸ ਲਗਾਈ ਹੋਈ ਹੈ। ਦੇਖੋ, ਸੀਸਿਆਂ ਵਾਲੀ ਲੇਸ। ਇਹਦੇ ਨਾਲ ਆਪਣਾ ਹੈਗਾ ਜੀ ਦੁਪੱਟਾ, ਠੀਕ ਹੈ ਜੀ। ਇਹ ਪਿਓਰ ਦਾ ਦੁਪੱਟਾ ਟਾਈ ਡਾਈ ਕਰਿਆ ਹੋਇਆ, ਉਹ ਵੀ ਤੁਹਾਨੂੰ ਅੱਗੇ ਅੱਗੇ ਆਪਾਂ ਦਿਖਾਵਾਂਗੇ। ਫੁੱਲ ਝੜੀ ਗੋਟਾ ਨਹੀਂ ਕਹਿੰਦੇ ਜਿਹਨੂੰ, ਉਹ ਵਾਲਾ ਗੋਟਾ ਲਾਇਆ ਹੋਇਆ ਜੀ। ਦੇਖੋ, ਇਹ ਸੀਸਿਆਂ ਵਾਲੀ, ਜਿਵੇਂ ਤੁਸੀਂ ਸੂਟ ਤਿਆਰ ਕਰਵਾਉਣਾ ਹੋਵੇ ਜਾਗੋ ਜੁਗੋ 'ਤੇ ਪਾਉਣ ਨੂੰ, ਐਵੇਂ ਸਾਥੋਂ ਲੇਸ ਲਵਾ ਕੇ ਸੂਟ 'ਤੇ ਤਿਆਰ ਕਰਵਾ ਸਕਦੇ ਹੋ। ਨਾਲ ਦੀ ਹੀ ਸੌਲ 'ਤੇ ਲੇਸ ਲਗਾਈ ਜਾਂਦੀ ਆ, ਹੈ ਨਾ। ਠੰਡ ਹੁੰਦੀ ਹੈ, ਦੇਖੋ, ਆਪਾਂ ਨਾਲ ਦੁਪੱਟਾ ਵੀ ਲੈ ਲੈਂਦੇ ਹੁੰਦੇ ਹਾਂ ਅਤੇ ਨਾਲ ਆਪਾਂ ਮੋਢਿਆਂ ਉੱਪਰ ਦੀ ਸੌਲ ਲੈ ਲੈਂਦੇ ਹੁੰਦੇ ਹਾਂ, ਉਹਦੇ ਲਈ ਤਿਆਰ ਕੀਤੇ ਜਾਂਦੇ ਨੇ ਜੀ ਇਹ। ਇਹ ਬੋਟਮ ਆ ਗਈ, ਦੇਖੋ, ਬੋਟਮ 'ਤੇ ਵੀ ਲੇਸ ਲਗਾਈ ਹੋਈ ਆ। ਤੁਸੀਂ ਆਰਡਰ ਬੁਕਿੰਗ ਕਰਨੇ ਹੋਣ ਤਾਂ ਕਰ ਸਕਦੇ ਹੋ। ਇਹ ਆ ਗਿਆ ਜੀ ਦੁਪੱਟਾ। ਦੇਖੋ, ਸਾਰੀਆਂ ਭੈਣ ਵੀਰਾਂ ਦਾ thanks, new viewers ਦਾ thanks ਜੀ ਚੈਨਲ 'ਤੇ ਆਉਣ ਲਈ, ਅਤੇ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਸਾਰਾ ਦੁਪੱਟਾ ਜੀ, ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਦੁਪੱਟੇ 'ਤੇ ਲੇਸ ਲੱਗੀ ਹੋਈ ਹੈ, ਤੁਸੀਂ ਦੇਖ ਹੀ ਸਕਦੇ ਹੋ। ਆਪਣਾ ਕੰਮ ਪੂਰੀ ਸਫਾਈ ਦਾ ਹੁੰਦਾ ਜੀ, ਪੂਰਾ ਵਧੀਆ ਕਰਿਆ ਹੁੰਦਾ। ਜਿਵੇਂ ਬਲਾਊਜ਼, ਕੋਟੀਆਂ, ਸਵੈਟਰ, ਕੋਈ ਵੀ ਆਰਡਰ ਬੁਕਿੰਗ ਕਰਨੇ ਨੇ ਤੁਸੀਂ ਕਰ ਸਕਦੇ ਹੋ, ਠੀਕ ਹੈ। ਹੁਣੇ ਤੋਂ ਕਰ ਸਕਦੇ ਹੋ ਜੀ। ਹੁਣ ਦੇਖ ਲਓ, ਆਪਣੇ ਲਵੇ ਬਹੁਤ ਵਧੀਆ ਬੁਕਿੰਗ ਹੋਈ ਹੋਈ ਹੈ, ਤਾਂ ਇਹਨੂੰ ਮੈਂ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਪਹਿਲਾਂ ਹੀ ਬੁਕਿੰਗ ਕਰੋ। ਇਹ ਆ ਗਏ ਜੀ ਸੂਟ। ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ। ਦੇਖੋ, ਇਹ ਬੋਟਮ ਆ, ਸਟੇਟ ਸਲਵਾਰ ਬਣਾਈ ਹੋਈ ਆ, ਇਹ 'ਤੇ ਆਪਾਂ ਨੇ ਨੀਚੇ ਲੇਸ ਲਾਈ ਹੋਈ ਹੈ ਜੀ। ਇਹਦੀ ਕਾਟ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਵੀ ਡੇਢ ਇੰਚ ਦੀ, ਸਵਾ ਇੰਚ ਦੀ ਤੁਸੀਂ ਕਾਟ ਜ਼ਰੂਰ ਪਾਇਆ ਕਰੋ ਉੱਪਰ ਪੱਲਿਆਂ 'ਚ। ਜੇ ਸੂਟ ਬਣਾਇਆ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਹਜੇ ਮੈਂ ਸੂਟਾਂ ਦਾ ਕੰਮ ਰੋਕਿਆ ਹੋਇਆ, ਕਿਉਂਕਿ ਆਪਾਂ ਨੂੰ ਕੋਟੀਆਂ ਜੈਕਟਾਂ ਦੀ ਬੁਕਿੰਗ ਜ਼ਿਆਦਾ ਹੋਈ ਹੋਈ ਹੈ। ਦੇਖੋ ਜੀ, ਇਹ ਬਟਨ ਲਾਏ ਹੋਏ ਨੇ ਗ੍ਰੇ ਕਲਰ ਅਤੇ ਬਲੈਕ ਕਲਰ ਦੇ ਦੋ ਦੋ ਜੋੜ ਕੇ, ਅਤੇ ਬਾਹਾਂ 'ਤੇ ਲੈਸ ਉੱਪਰ ਜੋ ਬਲਾਊਜ਼ ਆ ਉਹ 'ਤੇ ਆਪਾਂ ਨੇ ਗੋਲ ਸਰਕਲ 'ਤੇ ਬਲਾਊਜ਼ ਦਿੱਤੀ ਹੋਈ ਹੈ। ਸੌਰੀ ਜੀ, ਗਲਾ ਥੋੜ੍ਹਾ ਜਿਹਾ ਖਰਾਬ ਹੋਇਆ ਹੋਇਆ ਖੰਘ ਜ਼ੁਕਾਮ ਜੇ ਕਾਰਨ। ਦੇਖੋ, ਇਹ ਪਿੱਛੇ ਆਪਾਂ ਨੇ ਲਟਕਣ ਲਾਏ ਹੋਏ ਨੇ, ਇਹ ਵਲ ਪਾਏ ਹੋਏ ਨੇ ਜੀ, ਆਪਾਂ ਨੇ ਫਰਾਕ ਤਿਆਰ ਕੀਤੀ ਹੋਈ ਆ ਚਾਕਾਂ ਵਾਲੀ। ਇਹ ਤੁਹਾਨੂੰ ਲਟਕਣ ਦਿਖਾ ਰਿਹਾ ਅਤੇ ਬਲੈਕ ਕਲਰ ਦੀ ਉਹ ਲੱਗੀ ਹੋਈ ਹੈ ਜਿੱਪੇ 'ਤੇ। ਇਹ ਆਪਾਂ ਨੇ ਘਰੇ ਬਣਾ ਕੇ ਲਾਤੇ ਸੀ ਕੱਪੜੇ ਦੇ ਲਟਕਣ, ਠੀਕ ਆ। ਦੇਖੋ, ਇਹ ਗਲੇ 'ਤੇ ਵੀ ਦੋਵੇਂ ਸਾਈਡ ਲੇਸ ਧਰੀ ਹੋਈ ਆ ਗ੍ਰੇ ਅਤੇ ਰੈੱਡ ਕਲਰ ਦੀ, ਕਿਉਂਕਿ ਥੋੜ੍ਹਾ ਜਿਹਾ ਇਹ ਚੌਰਸ ਗਲਾ ਬਣਾਇਆ ਹੋਇਆ ਸੀ ਨਾ, ਡੀਪ ਲੱਗ ਰਿਹਾ ਸੀ, ਤਾਂ ਕਰਕੇ ਆਪਾਂ ਨੇ ਉਹ ਲੇਸ ਲਗਾਤੀ, ਉਹਦੇ ਨਾਲ ਸਹੀ ਹੋ ਗਿਆ ਅਤੇ ਡਿਜ਼ਾਇਨਿੰਗ ਬਣ ਗਈ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਠੀਕ ਹੈ। ਇਹ ਦੁਪੱਟਾ ਆਪਣੇ ਲਵੇ ਪਹਿਲਾਂ ਸੀ, ਉਹਦੇ ਨਾਲ ਆਪਾਂ ਨੇ ਸੂਟ ਤਿਆਰ ਕਰ ਲਿਆ। ਦੁਪੱਟੇ ਦੇ ਉੱਪਰ ਆਪਾਂ ਨੇ ਲੇਸ ਲਗਾ ਦਿੱਤੀ ਹੈ ਗ੍ਰੇ ਕਲਰ ਅਤੇ ਬਲੈਕ ਕਲਰ ਦੀ, ਗੋਲਡਨ ਲੱਗੀ ਹੋਈ ਸੀਗੀ। ਇੱਕ ਆਪਾਂ ਨੇ ਪਹਿਲਾਂ ਐਵੇਂ ਮੇਰੇ ਲਵੇ ਪੂਰਾ ਹੈਵੀ ਦੁਪੱਟਾ ਸੀ ਜੀ, ਉਹ ਦੁਪੱਟੇ ਦਾ ਮੈਂ ਸੂਟ ਬਣਾ ਲਿਆ ਸੀ ਬਾਅਦ 'ਚ, ਉਹ ਵੀ ਬਹੁਤ ਸੋਹਣਾ ਬਣਿਆ ਸੀ। ਕੋਈ ਗੱਲ ਨਹੀਂ, ਕਿਸੇ ਬਲੌਗ 'ਚ ਉਹ ਵੀ ਦਿਖਾਵਾਂਗੇ ਤੁਹਾਨੂੰ। ਦੇਖੋ ਕਿੰਨਾ ਪਿਆਰਾ ਦੁਪੱਟਾ ਇਹ। ਇਹਦੇ ਨਾਲ ਆਪਾਂ ਨੇ ਉਹ ਵਾਲਾ ਸਿੰਪਲ ਜਿਹਾ ਸੂਟ ਤਿਆਰ ਕਰ ਲਿਆ, ਚੁਟਕੀ ਕੱਪੜਾ ਬੋਲਦੇ ਆ ਜੀ ਉਹਨੂੰ, ਜਿਹੜਾ ਆਪਾਂ ਨੇ ਸੂਟ ਤਿਆਰ ਕੀਤਾ ਹੋਇਆ। ਇਹ ਵਿੱਚ ਹੀ ਮੈਂ ਤੁਹਾਨੂੰ ਬਲਾਜ ਬਲਾਊਜ਼ ਦਿਖਾ ਰਹੀ ਹਾਂ, ਬਾਕੀ ਤਾਂ ਆਪਣੇ ਬੁਟੀਕ ਦੇ ਵਿੱਚ ਹੀ ਪਏ ਸੀ। ਇਹ ਇੱਕ ਵਾਰ ਇਹ ਦੇਖੋ, ਇਹ ਬੁਣਤੀ ਵੀ ਬਹੁਤ ਪਵਾਉਂਦੇ ਨੇ ਬਲਾਊਜ਼ਾਂ 'ਚ, ਜੇ ਤੂੰ ਥੋੜ੍ਹੀ ਜਿਹੀ ਛੋਟੀ ਡੱਬੀ ਪਵਾਉਣੀ ਹੋਵੇ ਉਹ ਵੀ ਪੈ ਜਾਂਦੀ ਆ। ਇਹ ਫੁੱਲ ਸਾਈਜ਼ ਦਾ, ਇਹ ਥੋੜ੍ਹਾ ਜਿਹਾ ਵੱਡਾ ਹੀ ਬਣਾਇਆ ਹੋਇਆ ਜੀ, ਪਰ ਕਸਟਮਰ ਬਹੁਤ ਪੁੱਛਦੇ ਨੇ ਵੀ ਤੁਸੀਂ ਬਣਾ ਕੇ ਰੱਖੇ ਹੋਏ ਨੇ ਦੁਕਾਨ 'ਚ, ਅਸੀਂ ਲੈ ਜਾਈਏ, ਕਿਉਂਕਿ ਆਪਾਂ ਨੂੰ ਇਹ ਬਣਾ ਕੇ ਰੱਖਣ ਦਾ ਟਾਈਮ ਨਹੀਂ ਮਿਲਦਾ ਜੀ। ਹੁਣ ਜੋ ਬੁਕਿੰਗ ਆਈ ਹੋਈ ਆ ਹੈ ਨਾ, ਉਹੀ ਆਪਾਂ ਨੇ ਤਿਆਰ ਕਰਕੇ ਦੇਣੇ ਨੇ। ਇਹ ਇੱਕ ਸੂਟ ਹੋਰ ਦਿਖਾ ਰਿਹਾ ਸਿੰਪਲ ਜਿਹਾ, ਤੇ ਆਪਾਂ ਨੇ ਇਹ ਲੇਸ ਲਗਾਈ ਹੋਈ ਆ, ਗੋਲ ਗੋਲ ਪਲਾਜੋ ਬਣਾਇਆ ਹੋਇਆ, ਗੋਲ ਸਰਕਲ ਜਿਹੀ ਵਾਲੀ ਲੇਸ ਆ, ਅਤੇ ਇਹਦੇ ਨਾਲ ਦੁਪੱਟਾ ਆ ਗਿਆ ਰੈੱਡ ਕਲਰ ਦਾ। ਕਮੀਜ਼ ਹੈ ਜੋ ਆਪਣੀ ਇਹਦੇ ਨਾਲ ਹੈਗੀ ਹੈ, ਬਸ ਉਹ 'ਤੇ ਸਿਰਫ ਇੱਕ ਇਕੱਲਾ ਕੱਟ ਵਰਕ ਦਿੱਤਾ ਹੋਇਆ, ਉਹ 'ਤੇ ਆਪਾਂ ਵੀ ਕੋਈ ਹੋਰ ਡਿਜ਼ਾਈਨਿੰਗ ਜਿਹੀ ਨਹੀਂ ਕਰੀ, ਸਿੰਪਲ ਜੀ ਸੂਟ ਰੱਖਿਆ ਹੋਇਆ ਇਹ। ਦੇਖੋ, ਇਹ ਕੱਟ ਵਰਕ ਆ ਗਿਆ ਸਾਰੇ ਸੂਟ 'ਤੇ। ਹੁਣ ਜੀ ਆਪਣੇ ਲਵੇ ਜੈਕਟ ਸਕੀਵੀਆਂ ਲਾਈਆਂ ਉਹਨਾਂ ਨੇ ਸਵੈਟਰ ਬਣਾਉਣਾ, ਇਸ ਤੋਂ ਬਾਅਦ ਫੇਰ ਜੈਕਟ ਆਈਆਂ ਉਹਨਾਂ ਨੇ ਬਣਾਉਣ ਨੂੰ। ਜੇ ਤੁਸੀਂ ਆਰਡਰ ਬੁਕਿੰਗ ਕਰਨੇ ਨੇ, ਮੈਂ ਤੈਨੂੰ ਕਹਿੰਦੀ ਹਾਂ ਵੀ ਹੁਣੀ ਤੋਂ ਸਟਾਰਟ ਕਰ ਦਿਓ ਜੀ, ਫਿਰ ਤੁਹਾਨੂੰ ਸਿਆਲ ਤੱਕ ਮਿਲ ਜਾਣਗੀਆਂ ਹੈ ਨਾ। ਇਹਨਾਂ 'ਤੇ ਟਾਈਮ ਵੀ ਬਹੁਤ ਲੱਗਦਾ ਅਤੇ ਸਾਰਾ ਕੰਮ ਆਪਣਾ ਵਧੀਆ ਹੁੰਦਾ। ਜਿਵੇਂ ਦੀ ਤੁਹਾਨੂੰ ਪੱਛਮ ਦਿਖਾਉਣੇ ਆ, ਉਵੇਂ ਦੀ ਉਹ ਪੱਛਮ ਹੁੰਦੀ ਹੈਗੀ। ਠੀਕ ਹੈ ਜੀ, ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। Thank.